ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਮੈਂ ਗੋਰਾ ਸਿੰਘ ਗਰੇਵਾਲ। ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਚੈਨਲ ਗੋਰਾ ਗਰੇਵਾਲ ਫਾਰਮ ਤੇ। ਤੇ ਪਨੀਰੀਆਂ ਦਾ ਕੰਮ ਜਿਹੜਾ ਚੱਲ ਰਿਹਾ ਜੀ, ਤੇ CH27 variety ਜਿਹੜੀ ਆਪਣੇ ਕੋਲੇ ਤਿਆਰ ਹੈ ਜੀ। ਫਾਰਮਰ ਆਈ ਜਾਂਦੇ ਨੇ, ਲਿਜਾਈ ਜਾਂਦੇ ਨੇ ਤੇ ਦੂਰੋਂ ਦੂਰੋਂ। ਬਾਕੀ ਬੁਕਿੰਗਾਂ ਹੈਗੀਆਂ ਨੇ ਜੀ। ਜੇ ਕਿਸੇ ਹੋਰ ਕਿਸਾਨ ਵੀਰ ਨੇ ਮਿਰਚ ਲਾਉਣੀ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਮੈਂ ਦਿਖਾਉਣਾ ਤੁਹਾਨੂੰ ਪਨੀਰੀਆਂ, ਜਿਹੜੇ ਬੂਟੇ ਨੇ ਕਿਸ ਤਰ੍ਹਾਂ ਦੇ ਨੇ। ਤੇ ਫਾਰਮਰ ਆਉਂਦੇ ਨੇ ਬੀਜ ਲੈਣ ਤੇ ਪਨੀਰੀਆਂ ਬੀਬੀਆਂ ਪੱਟ ਰਹੀਆਂ ਨੇ। ਆ ਦੇਖੋ, ਬਹੁਤ ਮਜ਼ਬੂਤ ਬੂਟੇ ਨੇ, ਜੜ ਵੀ ਬਹੁਤ ਮਜ਼ਬੂਤ ਹੈ। ਆ ਗੁੱਡੀ ਦਿਖਾ ਦੀ ਮਾੜਾ ਜਿਹਾ ਇਹਨੂੰ, ਇਹਨੂੰ ਧਰ ਦੇ ਇੱਥੇ ਐਂ ਖੁੱਲੇ ਕਰਕੇ ਆਪਾਂ ਜੜ ਵਗੈਰਾ ਦਿਖਾ ਦਿੰਦੇ ਹਾਂ। ਜੇ ਕਿਸੇ ਹੋਰ ਕਿਸਾਨ ਵੀਰ ਨੂੰ ਲੋੜ ਹੈ ਤਾਂ ਸਾਡੇ ਕੋਲੇ ਆ ਕੇ ਬੁਕਿੰਗ ਕਰਵਾ ਸਕਦਾ ਜੀ, ਜਾਂ ਫੋਨ ਤੇ ਲਿਖਾ ਸਕਦਾ। ਤੇ ਆ ਸਾਰੀਆਂ ਅੱਗੇ ਪਨੀਰੀਆਂ ਨੇ ਜੀ, ਬੇਲਾਂ ਦਾ ਕੰਮ ਚੱਲ ਰਿਹਾ, ਦਿਖਾਉਣੇ ਅੱਗੇ ਜਾ ਕੇ ਤੁਹਾਨੂੰ। ਆ ਕੱਦੂ ਹੈ ਜੀ, ਆ ਤੋਰੀ ਆ ਗਈ, ਫਿਰ ਕੱਦੂ ਆ ਗਿਆ, ਆਲੂ ਦੀਆਂ ਬੇਲਾਂ, ਤੇ ਇਹ ਆ ਗਿਆ ਜੀ ਕਰੇਲਾ, ਈਸਟ ਵੈਸਟ ਦਾ ਆਲੀਆ। ਆਲੀਆ ਵੀ ਹੈ ਤੇ ਸੈਮੀਨਸ ਦਾ 48 ਨੰਬਰ ਵੀ ਹੈ, ਤੋਰੀ ਵੀ ਹੈ ਨਰ ਦੀ। ਜੀ ਲੈ ਲਈਆਂ ਜੀ ਪਨੀਰੀਆਂ? ਅੱਛਾ ਜੀ, ਠੀਕ ਹੈ ਜੀ।
ਹੈ ਜੀ, 100 ਬੂਟੇ ਦਾ 180 ਹੋ ਗਿਆ।
ਹਾਂਜੀ,
80 ਕੱਲੇ।
ਕੱਲੇ 80 ਰੁਪਏ 100 ਬੇਟੇ ਦੇ ਬਈ।
ਕਿਹੜੀਆਂ ਲੈਣੀਆਂ ਨੇ ਗੱਡੀਏ?
ਬੇਲਾਂ ਜੀ।
ਚੱਲ ਰਿਹਾ ਜੀ ਬੀਜਾਂ ਦਾ ਕੰਮ ਜ਼ੋਰਾਂ ਤੇ।
ਪੱਲਾਂ ਦੀਆਂ ਲੈ ਲਾ ਤੂੰ।
ਆਹ ਨੇ ਆਪਣੀ।
ਕਿਹੜੀ?
ਹਾਂ, ਤੁਹਾਡੀ ਹੈ।
ਠੀਕ ਹੈ।
ਚੱਲ।
ਸੱਤ ਬੇਲਾਂ ਲੈ ਲਓ ਜੀ।
ਆ ਸੱਤ।
ਆ ਲੈ ਲਓ ਜੀ।